ਰਾਜਸਥਾਨ ਤੋਂ ਸਿੱਖਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਗੁਰਦੁਆਰਾ ਮਹਿਤਾਬਗੜ੍ਹ ਗੋਲੂਵਾਲਾ ਤੇ ਅੱਧੀ ਰਾਤ ਨੂੰ ਹਮਲੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸਿੱਖ ਆਗੂ ਤੇਜਿੰਦਰਪਾਲ ਸਿੰਘ ਟਿੰਮਾ ਨੇ ਦਾਅਵਾ ਕੀਤਾ ਕਿ ਕੰਧਾਂ ਟੱਪ ਕੇ ਅਣਪਛਾਤੇ ਹਥਿਆਰਬੰਦ ਲੋਕ ਅੰਦਰ ਵੜੇ, ਕਈ ਸੁੱਤੇ ਹੋਏ ਸਿੰਘਾਂ ਦੇ ਸੱਟਾਂ ਮਾਰੀਆਂ। ਇਸ ਵਿੱਚ ਕੁਝ ਬੱਚੇ ਵੀ ਸ਼ਾਮਲ ਨੇ। ਜ਼ਖਮੀਆਂ ਦੇ ਬਾਣੇ ਖੂਨ ਨਾਲ ਲੱਥਪੱਥ ਨੇ ਤੇ ਇੱਕ ਬੱਚਾ ਖੂਨ ਦੀ ਉਲਟੀ ਕਰਦਾ ਦਿਖਾਈ ਦਿੰਦਾ ਹੈ। ਇਸ ਹਮਲੇ ਦੀਆਂ ਚਰਚਾਵਾਂ ਪਹਿਲਾਂ ਤੋਂ ਚੱਲ ਰਹੀਆਂ ਸਨ। ਖੁਦ ਮੁੱਖ ਸੇਵਾਦਾਰ ਬੀਬੀ ਹਰਮੀਤ ਕੌਰ ਖਾਲਸਾ ਨੇ ਰਾਸ਼ਟਰਪਤੀ, ਰਾਜਸਥਾਨ ਦੇ ਮੁੱਖ ਮੰਤਰੀ ਨੂੰ ਹਮਲੇ ਬਾਰੇ ਚਿੱਠੀਆਂ ਲਿਖੀਆਂ ਸਨ। ਇਹ ਮਾਮਲਾ ਕੋਈ ਤਾਜ਼ਾ ਨਹੀਂ, ਸਗੋਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਗਰਮਾਇਆ ਹੋਇਆ। ਇਹ ਕਿਹਾ ਜਾ ਰਿਹਾ ਕਿ ਕਮੇਟੀ ਨੂੰ ਲੈ ਕੇ ਰੌਲਾ ਚੱਲ ਰਿਹਾ। ਇੱਕ ਧਿਰ ਕਹਿੰਦੀ ਹੈ ਕਿ ਬੀਜੇਪੀ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਦੂਜੀ ਧਿਰ ਕਮੇਟੀ ਤੇ ਸਵਾਲ ਖੜੇ ਕਰ ਰਹੀ ਹੈ। ਦੋਵੇਂ ਧਿਰਾਂ ਦੇ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ।
ਕਿਹੜੇ ਕਿਹੜੇ ਬੰਦੇ ਸੀ ਜਿਹਨੂੰ ਪਛਾਣਦੇ? ਕਿਹੜੇ ਕਿਹੜੇ ਬੰਦੇ ਸੀ ਹਮਲਾ ਕਰਨ ਵਾਲੇ?
ਮੈਂ ਆਕਾਸ਼ਦੀਪ ਨੂੰ ਪਛਾਣਦਾ ਜੀ, ਇੱਕ ਪ੍ਰਦੀਪ ਆ ਉੱਥੇ ਲੰਬਾ ਉਹਨਾਂ ਦਾ, ਪਰ ਦੋ ਜਾਣਿਆਂ ਨੂੰ ਮੈਂ ਜਾਣਦਾ, ਬਾਕੀ ਪਿੰਡ ਦੀ ਮੰਡੀਰ ਸੀ ਸਾਰੀ ਬਾਹਰ ਦੇ ਸੀ।
ਆਕਾਸ਼ਦੀਪ ਨੂੰ। ਤੁਸੀਂ ਤੁਸੀਂ ਸੁੱਤੇ ਹੋਏ ਸੀਗੇ?
ਸੁੱਤਿਆਂ ਦੇ ਸਾਡੇ ਹਮਲਾ ਕੀਤਾ ਜੀ ਆ ਕੇ। ਜੇ ਏਡੇ ਸੂਰਮੇ ਸੀ ਦੱਸ ਕੇ ਆਉਂਦੇ, ਸੁੱਤਿਆਂ ਤੇ ਸਾਡੇ ਹਮਲਾ ਕੀਤਾ, ਦੱਸ ਕੇ ਆਉਂਦੇ ਜੇ ਏਡੇ ਸੂਰਮੇ ਸੀ ਤੇ ਫਿਰ ਪਤਾ ਲੱਗਦਾ। ਕੋਈ ਨਹੀਂ ਪੁੱਤ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਸਮਾਂ ਤੇ ਆ ਹੀ ਜਾਣਾ।
ਜਿਸ ਤਰ੍ਹਾਂ ਰਾਜਸਥਾਨ ਵਿੱਚ ਸਿੱਖ ਜਥੇਬੰਦੀ ਨੂੰ ਖਦਸ਼ਾ ਸੀਗਾ, ਉਹਦੇ ਮੁਤਾਬਕ ਅੱਜ ਅੱਧੀ ਰਾਤ ਨੂੰ ਤਕਰੀਬਨ ਦੋ ਢਾਈ ਵਜੇ ਦੇ ਕਰੀਬ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ, ਕਈ ਮੌਤ ਦੇ ਕਗਾਰ ਤੇ ਬੈਠੇ ਆ। ਬੜੀ ਗਹਿ ਚ ਲੜਾਈ ਹੋਈ। ਪੁਲਿਸ ਦੀ ਸ਼ਹਿ ਤੇ ਪੁਲਿਸ ਦੀ ਸ਼ਹਿ ਤੇ ਉਸ ਗੁਰਦੁਆਰਾ ਸਾਹਿਬ ਉੱਪਰ ਕਬਜ਼ਾ ਕੀਤਾ ਗਿਆ। ਬੀਬੀ ਹੁਣਾਂ ਦਾ, ਨਿਰਮਲ ਸਿੰਘ ਖਰਲੀ ਹੁਣਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ। ਕਈ ਸਿੰਘ ਹਸਪੀਟਲ 'ਚ ਹੈ, ਕਈਆਂ ਨੂੰ ਸੱਟਾਂ ਵੱਜੀਆਂ। ਸੋ ਸਾਰੀ ਸਿੱਖ ਜਥੇਬੰਦੀਆਂ, ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਕਮਰ ਕੱਸੇ ਕਰੋ, ਜਲਦੀ ਕਾਲ ਦਿੱਤੀ ਜਾਊਗੀ, ਸਾਰੇ ਬੰਦੇ ਆਪਾਂ ਪਹੁੰਚ ਕੇ ਗੁਰਦੁਆਰਾ ਆਜ਼ਾਦ ਕਰਾਵਾਂਗੇ। ਇਸ ਗੱਲ ਦਾ ਪਹਿਲਾਂ ਪਤਾ ਸੀਗਾ ਕਿ ਬੀਜੇਪੀ ਦੇ ਸ਼ਹਿ ਤੇ ਗੁਰਦੁਆਰੇ ਤੇ ਹਮਲਾ ਹੋਊਗਾ, ਇਸੇ ਕਰਕੇ ਸਭ ਨੂੰ ਪਹਿਲਾਂ ਇਨਫੋਰਮ ਕੀਤਾ ਗਿਆ ਸੀਗਾ। ਪਰ ਲਗਾਤਾਰ ਰਾਜਸਥਾਨ ਵਿੱਚ ਜਿਸ ਤਰ੍ਹਾਂ ਸਿੱਖਾਂ ਨਾਲ ਧੱਕੇ ਹੋ ਰਹੇ ਹੈ, ਜਿਸ ਤਰ੍ਹਾਂ ਗੁਰਧਾਮਾਂ ਤੇ ਹਮਲੇ ਹੋ ਰਹੇ ਹੈ, ਤਿਜਾਰਾ ਕਾਂਡ ਵਿੱਚ ਜੋ ਇਹਨਾਂ ਨੇ ਕਿਹਾ ਸੀ ਬੀਜੇਪੀ ਨੇ, ਅੱਜ ਪ੍ਰਤੱਖ ਨਜ਼ਰ ਆਉਣ ਲੱਗਿਆ ਵੀ ਗੁਰਦੁਆਰੇ ਤੇ ਕਿਸ ਤਰ੍ਹਾਂ ਬੀਜੇਪੀ ਦੇ ਗੁੰਡੇ ਹਮਲੇ ਕਰ ਰਹੇ ਹੈ। ਬੜੇ ਸਿੰਘ ਜ਼ਖਮੀ ਹੋਏ ਹੈ, ਕਈ ਹਸਪੀਟਲ 'ਚ ਹੈ, ਕਈਆਂ ਦਾ ਪਤਾ ਨਹੀਂ ਲੱਗ ਰਿਹਾ, ਕਈ ਲਾਪਤਾ ਹੈ। ਅਣਪਛਾਤੇ ਬੰਦੇ ਰਾਤ ਨੂੰ ਢਾਈ ਵਜੇ ਦੇ ਕਰੀਬ ਕੰਧਾਂ ਟੱਪ ਕੇ, ਪਿਛਲੀਆਂ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਅੰਦਰ ਵੜੇ ਆ, ਅੰਦਰ ਵੜ ਕੇ ਹਮਲਾ ਕੀਤਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ, ਸੰਘੀਆਂ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਹਮਲੇ 'ਚ ਬੜੇ ਸਿੰਘ ਜ਼ਖਮੀ ਹੋਏ ਆ, ਕਈ ਮੌਤ ਦੇ ਸ਼ਹੀਦੀਆਂ ਦੇ ਕਗਾਰ ਤੇ ਬੈਠੇ ਆ। ਬੀਬੀ ਹਰਮੀਤ ਕੌਰ ਦਾ, ਭਾਈ ਨਿਰਮਲ ਸਿੰਘ ਖਰਲੀਆਂ ਵਰਗੇ ਸਿੰਘਾਂ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈਗੇ ਆ, ਨਾ ਹੁਣ ਉਹ ਲਾਪਤਾ ਹਨ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੱਸੋ ਲੋਕਾਂ ਨੂੰ, ਦੱਸੋ ਵੀ ਰਾਜਸਥਾਨ 'ਚ ਕਿਸ ਤਰ੍ਹਾਂ ਬੀਜੇਪੀ ਵੱਲੋਂ ਅਟੈਕ ਕੀਤਾ ਗਿਆ ਹੈ। ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਤੁਰੰਤ ਇਕੱਠੀਆਂ ਹੋਣ, ਅਤੇ ਇਹਦੇ ਬਾਰੇ ਕੋਈ ਠੋਸ ਫੈਸਲਾ ਲਿਆ ਜਾਊਗਾ। ਇੱਕ ਗੁਰਦੁਆਰਾ ਨਹੀਂ, ਹੁਣ ਕਈ ਗੁਰਦੁਆਰੇ ਅਟੈਕ ਹੋਣਗੇ। ਜੋ ਮਨਸ਼ਾ ਸੀ ਬੀਜੇਪੀ ਦੀ, ਜੋ ਗੁੰਡਿਆਂ ਦੀ ਮਨਸ਼ਾ ਸੀ ਸਰਕਾਰ ਦੀ ਵੀ ਗੁਰਦੁਆਰੇ, ਜਿੱਥੇ ਗੁਰਦੁਆਰਾ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ, ਜਿੱਥੇ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ, ਉਹ ਸਥਾਨ ਨੇਸਤੋ ਨਾਬੂਦ ਕਰ ਦਿੱਤੇ ਜਾਣ। ਇਹਦੇ ਤਹਿਤ ਅੱਜ ਫਿਰ ਸਵੇਰੇ ਅੱਧੀ ਰਾਤ ਨੂੰ ਸੋ ਸਾਰੀ ਸੋ ਸਾਰੀ ਜਥੇਬੰਦੀ ਬੇਨਤੀ ਹੈ ਭਾਈ, ਵੱਧ ਤੋਂ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਲਗਾਤਾਰ ਸਿੰਘਾਂ ਦੇ ਫੋਨ ਆ ਰਹੇ ਹੈ। ਸੋ ਸਭ ਨੂੰ ਬੇਨਤੀ ਹੈ ਭਾਈ ਵੀ ਗੁੰਡਿਆਂ ਵੱਲੋਂ ਜੋ ਖਦਸ਼ਾ ਜ਼ਾਹਰ ਕੀਤਾ ਸੀ ਅਸੀਂ ਲਗਾਤਾਰ ਪਿੱਛੇ ਵੀ ਪਰਸੋਂ ਵੀ ਕੀਤਾ ਸੀਗਾ ਕਿ ਬੀਜੇਪੀ ਨੇ ਇਹ ਧਾਰ ਲਿਆ, ਉਹਨਾਂ ਨੇ ਐਮਐਲਏ ਨੇ, ਗੁੰਡਿਆਂ ਨੇ ਕਿ ਗੁਰਦੁਆਰਾ ਅਟੈਕ ਕਰਾਂਗੇ। ਉਹਦੇ ਬਾਰੇ ਅਸੀਂ ਬਕਾਇਦਾ ਮੇਲ ਕੀਤੀ ਸੀਗੀ ਸੁਪਰੀਮ ਕੋਰਟ, ਚੀਫ ਜਸਟਿਸ, ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ। ਇਹਦੇ ਬਾਵਜੂਦ ਜੇ ਗੁਰਦੁਆਰੇ ਤੇ ਹਮਲਾ, ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ, ਸਰਕਾਰ ਕਿਸ ਤਰ੍ਹਾਂ ਗੁਰਦੁਆਰੇ ਤੇ ਕਾਬਜ਼ ਹੋ ਰਹੀ ਹੈ। ਉਹ ਗੁੰਡੇ ਗੁਰਦੁਆਰੇ ਦੇ ਅੰਦਰ ਵੜ ਚੁੱਕੇ ਹੈ। ਬੀਬੀ ਹਰਮੀਤ ਕੌਰ ਉਹਨਾਂ ਦਾ ਕੋਈ ਪਤਾ ਨਹੀਂ ਹੈ। ਕਈ ਸਿੰਘ ਜ਼ਖਮੀ ਹੈ ਜੋ ਉੱਥੇ ਹਸਪਤਾਲਾਂ 'ਚ ਐਡਮਿਟ ਹੈਗੇ ਆ, ਕਈ ਸ਼ਹੀਦਾਂ ਦੇ ਕਗਾਰ ਤੇ ਬੈਠੇ ਆ। ਸੋ ਭਾਈ ਵੱਧ ਤੋਂ ਵੱਧ ਸਾਰੀ ਸੰਗਤ ਜਿਹੜੀ ਹੈ ਵੀਡੀਓ ਸ਼ੇਅਰ ਕਰੇ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਰਾਜਸਥਾਨ ਵਿਖੇ ਮੌਜੂਦ ਹੈ ਪਿਛਲੇ ਕਈ ਦਿਨਾਂ ਤੋਂ, ਕਿਉਂਕਿ ਇਸ ਸਥਾਨ ਤੋਂ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ। ਸਿੱਖ ਜਿੰਨੇ ਵੀ ਕਿਰਪਾਨਾਂ ਉਤਰੀਆਂ ਸਿੱਖਾਂ ਦੀਆਂ, ਦਸਤਾਰਾਂ ਲਾਹੀਆਂ, ਪੇਪਰਾਂ ਰੋਕਿਆ ਗਿਆ, ਵੋਟ ਪਾਉਣ ਤੋਂ ਰੋਕਿਆ ਗਿਆ। ਹਰ ਉਸ ਗੱਲ ਵਿੱਚ ਇੱਥੋਂ ਦੇ ਸਿੱਖਾਂ ਨੇ, ਮੰਡੀ ਗੋਲੂਵਾਲਾ ਬੀਬੀ ਹਰਮੀਤ ਕੌਰ ਨੇ ਬੜਾ ਵੱਡਾ ਪ੍ਰੋਟੈਸਟ ਕੀਤਾ। ਇਸ ਗੱਲ ਦਾ ਸਰਕਾਰ ਨੂੰ ਗੁੱਸਾ ਸੀਗਾ, ਬੀਜੇਪੀ ਨੂੰ ਗੁੱਸਾ ਸੀਗਾ ਕਿ ਸਿੱਖ ਜਥੇਬੰਦੀਆਂ ਸਾਡਾ ਵਿਰੋਧ ਕਰ ਰਹੀਆਂ। ਸੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੂ ਮੰਡੀ ਗੋਲੂਵਾਲਾ ਵਿਖੇ ਰਾਤ ਢਾਈ ਵਜੇ ਅਟੈਕ ਹੋਇਆ। ਅਣਪਛਾਤੇ ਲੋਕ ਕੰਧਾਂ ਟੱਪ ਕੇ ਅੰਦਰ ਵੜੇ ਆ, ਕਈ ਸਿੰਘ ਜ਼ਖਮੀ ਹੋਏ ਆ। ਬੀਬੀ ਹਰਮੀਤ ਕੌਰ ਹੋਣੀ, ਭਾਈ ਨਿਰਮਲ ਖਰਵੀਆਂ ਲਾਪਤਾ ਹੈ, ਕੋਈ ਪਤਾ ਨਹੀਂ ਲੱਗ ਰਿਹਾ। ਪੁਲਿਸ ਦੀ ਸ਼ਹਿ ਤੇ, ਸਰਕਾਰ ਦੀ ਸ਼ਹਿ ਤੇ ਕਹਿਣ ਦੇ ਬਾਵਜੂਦ ਜੋ ਅਟੈਕ ਹੋਇਆ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੋਵੇ, ਇਹ ਵੀਡੀਓ ਸ਼ੇਅਰ ਕਰੋ। ਸਰਕਾਰ ਦੇ ਹਰ ਕੀਤੇ ਕੰਮ ਦਾ ਮੂੰਹ ਤੋੜ ਜਵਾਬ ਦੇਵਾਂਗੇ। ਦੱਸਾਂਗੇ ਸਰਕਾਰਾਂ ਨੂੰ ਕਿ ਕਿੱਦਾਂ ਗੁਰਦੁਆਰੇ ਤੇ ਅਟੈਕ ਹੁੰਦੇ ਆ, ਕਿੱਦਾਂ ਗੁਰਦੁਆਰੇ ਤੇ ਹਮਲੇ ਹੁੰਦੇ ਆ। ਉਹਨਾਂ ਗੁੰਡਿਆਂ ਤੇ ਧਾੜਵੀਆਂ ਨੂੰ ਦੱਸਾਂਗੇ, ਜਾਨ ਦੀ ਬਾਜ਼ੀਆਂ ਲਾ ਕੇ ਦੱਸਾਂਗੇ ਜਿਨ੍ਹਾਂ ਨੇ ਗੁਰਦੁਆਰਾ ਅਟੈਕ ਕੀਤਾ ਹੈ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਰ ਜਥੇਬੰਦੀਆਂ ਨੂੰ ਕਮਰ ਕੱਸੇ ਕਰੋ, ਤਿਆਰੇ ਕਰੋ, ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ। ਅੰਦਰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ, ਕਿਸ ਤਰ੍ਹਾਂ ਸਿੰਘਾਂ ਤੇ ਹਮਲਾ ਹੋਇਆ, ਕਿਸ ਤਰ੍ਹਾਂ ਇੱਕ ਬੀਬੀ, ਇੱਕ ਔਰਤ ਤੇ ਹਮਲਾ ਕੀਤਾ ਗਿਆ ਗੁੰਡਿਆਂ ਧਾੜਵੀਆਂ ਵੱਲੋਂ। ਸੋ ਸਭ ਨੂੰ ਬੇਨਤੀ ਹੈ ਕਿ ਭਾਈ ਇਹ ਵੀਡੀਓ ਜਿੰਨਾ ਹੋ ਸਕੇ ਸ਼ੇਅਰ ਕਰੋ। ਦੱਸੋ ਵੀ ਰਾਜਸਥਾਨ ਸਰਕਾਰ ਵਿੱਚ ਕਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗੁਰਦੁਆਰੇ ਤੇ ਅੱਧੀ ਰਾਤ ਨੂੰ ਦੋ ਵਜੇ ਦੇ ਕਰੀਬ, ਕਿਸ ਤਰ੍ਹਾਂ ਸਿੰਘ ਜ਼ਖਮੀ ਕੀਤੇ ਹੈ। ਸੋ ਸਭ ਨੂੰ ਬੇਨਤੀ ਹੈ ਕਿ ਸਰਕਾਰ ਦੀ ਇਸ ਘਿਨਾਉਣੀ ਚਾਲ ਦਾ, ਗੁਰਦੁਆਰੇ ਤੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਰੀ ਸੰਗਤ ਲਾਮਬੰਦ ਹੋਵੇ।
ਬੜੀ ਘਟੀਆ ਤੇ ਘਿਨਾਉਣੀ ਸਾਜ਼ਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਹੈ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਅੱਧੀ ਰਾਤ ਨੂੰ ਅਟੈਕ ਕੀਤਾ ਗਿਆ। ਰਾਜਸਥਾਨ ਵਿੱਚ ਲਗਾਤਾਰ ਬੀਜੇਪੀ ਦੀ ਮਨਸ਼ਾ ਹੈ ਕਿ ਜਿੰਨੇ ਸਿੱਖ ਜਥੇਬੰਦੀਆਂ ਦੇ ਸਥਾਨ ਹੈ, ਉਹ ਸਾਰੇ ਸਥਾਨ ਅਤੇ ਗੁਰਦੁਆਰੇ ਤਹਿਸ ਨਹਿਸ ਕਰ ਦਿੱਤੇ ਜਾਣ। ਇਹਦੇ ਕਰਕੇ ਅੱਧੀ ਰਾਤ ਨੂੰ ਗੁਰਦੁਆਰਾ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ ਆ, ਕਈ ਲਾਪਤਾ ਹਨ। ਸੋ ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਤੁਰੰਤ ਇਹਦੇ ਬਾਰੇ ਐਕਸ਼ਨ ਲਓ, ਲਾਮਬੰਦ ਹੋਵੋ। ਸਰਕਾਰ ਦੇ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਜਿਸ ਤਰ੍ਹਾਂ ਸਰਕਾਰ ਘਿਨਾਉਣੀਆਂ ਨੀਤੀਆਂ ਦੇ ਉੱਤਰ ਆਈ ਹੈ, ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ, ਸਿੱਖਾਂ ਦੇ ਧਰਮ ਸਥਾਨ ਖਤਮ ਕਰਨ ਵਾਸਤੇ, ਸਿੱਖੀ ਵਿਚਾਰਧਾਰਾ, ਸਿੱਖੀ ਸੋਚ ਖਤਮ ਕਰਨ ਵਾਸਤੇ ਜਿਸ ਤਰ੍ਹਾਂ ਹਮਲਾ ਹੋਇਆ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਹਨੂਮਾਨਗੜ੍ਹ ਵਿਖੇ, ਉਹ ਨਿੰਦਣਯੋਗ ਹੈ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਰਕਾਰ ਦੇ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਸਾਰੀ ਸਿੱਖ ਜਥੇਬੰਦੀਆਂ ਸਭ ਨੂੰ ਬੇਨਤੀ ਹੈ ਕਿ ਸਾਰੀ ਸਿੱਖ ਜਥੇਬੰਦੀਆਂ ਵੀਡੀਓ ਵੱਧ ਤੋਂ ਸ਼ੇਅਰ ਕਰੋ, ਇਹਦੇ ਬਾਰੇ ਐਕਸ਼ਨ ਲਓ ਜਲਦੀ। ਗੁਰਦੁਆਰਾ ਗੋਲੂਵਾਲਾ ਸਾਹਿਬ ਬੀਜੇਪੀ ਦੇ ਗੁੰਡਿਆਂ ਤੋਂ ਆਜ਼ਾਦ ਕਰਾਇਆ ਜਾਊਗਾ। ਜਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਉੱਤੇ ਹਮਲਾ ਕੀਤਾ, ਇਹਨਾਂ ਹੋਰ ਦੱਸ ਦਈਏ, ਜੇ ਬੀਬੀ ਹਰਮੀਤ ਕੌਰ ਦਾ, ਭਾਈ ਨਿਰਮਲ ਸਿੰਘ ਖਰਲੀਆਂ ਦਾ, ਕਿਸੇ ਸਿੰਘ ਦਾ ਜਾਨੀ ਨੁਕਸਾਨ ਹੋਇਆ, ਉਹਦੇ ਨਤੀਜੇ ਸਰਕਾਰਾਂ ਵਾਸਤੇ ਬਹੁਤ ਘਾਤਕ ਹੋਣਗੇ। ਜੋ ਹਮਲਾ ਕੀਤਾ ਗੁਰਦੁਆਰਾ ਸਾਹਿਬ ਦੇ ਅੱਧੀ ਰਾਤ ਨੂੰ, ਉਹਦੇ ਨਤੀਜੇ ਬੜੇ ਘਾਤਕ ਹੋਣਗੇ। ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਸੀ ਸਰਕਾਰਾਂ ਨੂੰ ਕਿ ਮੇਲ ਕੀਤੀ ਬਕਾਇਦਾ ਅਸੀਂ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਗੁਰਦੁਆਰਾ ਹਮਲਾ ਕੀਤਾ ਗਿਆ, ਉਹਦੇ ਬਾਵਜੂਦ ਜਿਹੜਾ ਹਮਲਾ ਸਾਬਤ ਕਰਦਾ ਕਿ ਬੀਜੇਪੀ ਦੀ ਕਿੱਡੀ ਵੱਡੀ ਸ਼ਹਿ ਸੀ ਹਮਲੇ ਪਿੱਛੇ। ਕਿਸ ਤਰ੍ਹਾਂ ਪੁਲਿਸ ਦੀ ਪ੍ਰੈਜ਼ੈਂਸ ਵਿੱਚ, ਕਿਸ ਤਰ੍ਹਾਂ ਧਾਰਾ ਇੱਕ ਸੌ ਚੁਤਾਲੀ ਲੱਗੇ ਹੋਣ ਦੇ ਬਾਵਜੂਦ ਅੱਧੀ ਰਾਤ ਨੂੰ ਹਮਲਾ ਹੋਇਆ ਗੁਰਦੁਆਰਾ ਸਾਹਿਬ ਤੇ। ਜੇ ਇੰਨੇ ਮਾਂ ਦੇ ਦੁੱਧ ਪੀਤਾ ਸੀਗਾ ਤੇ ਕਹਿੰਦੇ ਸੀ ਚਾਰ ਨੂੰ ਆਵਾਂਗੇ, ਚਾਰ ਨੂੰ ਆਉਂਦੇ, ਫਿਰ ਮਿੱਥ ਕੇ ਤੇ ਕਹਿ ਕੇ ਆਉਂਦੇ ਆ ਰਹੇ ਹਾਂ। ਅੱਧੀ ਰਾਤ ਨੂੰ ਹਮਲਾ ਕਰਨਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ, ਗੁਰੂ ਸਾਹਿਬ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਣੀਆਂ, ਸਿੰਘਾਂ ਦਾ ਜ਼ਖਮੀ ਹੋਣਾ, ਇਹ ਸਾਬਤ ਕਰਦਾ ਵੀ ਬੀਜੇਪੀ ਦੇ ਸਿੱਖਾਂ ਪ੍ਰਤੀ ਮਨਸੂਬੇ ਕਿੰਨੇ ਘਿਨਾਉਣੇ ਆ। ਥੋੜਾ ਪਿੱਛੇ ਕਰੋ, ਮਨਸੂਬੇ ਕਿੰਨੇ ਘਿਨਾਉਣੇ ਆ। ਸੋ ਸਭ ਨੂੰ ਬੇਨਤੀ ਹੈ ਭਾਈ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ, ਜਿੱਥੇ ਜਾਗਦੀ ਜ਼ਮੀਰ ਵਾਲਾ ਸਿੱਖ ਬੈਠਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੱਸੋ ਤੇ ਵਿਰੋਧ ਕਰੋ ਸਰਕਾਰ ਦੀ ਇਹਨਾਂ ਨੀਤੀਆਂ ਦਾ ਵੀ ਕਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰੇ ਤੇ ਹਮਲਾ ਕੀਤਾ ਅੱਧੀ ਰਾਤ ਨੂੰ। ਰਾਤ ਨੂੰ ਤਿੰਨ ਵਜੇ ਦੇ ਕਰੀਬ ਹਮਲਾ ਕੀਤਾ।
ਹਮਲਾ ਕਰਕੇ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜ਼ੈਂਸ, ਪੁਲਿਸ ਨੂੰ ਨਾਲ ਲੈ ਕੇ ਜਿਹੜੇ ਧਾੜਵੀ ਅੰਦਰ ਵੜੇ ਆ, ਉਹਨਾਂ ਨੇ ਗੁਰਦੁਆਰੇ ਹਮਲਾ ਕੀਤਾ। ਇਹ ਘਟਨਾ ਸਾਬਤ ਕਰਦੀ ਹੈ ਵੀ ਰਾਜਸਥਾਨ ਵਿੱਚ ਤੇ ਬੀਜੇਪੀ ਦੇ ਕਾਰਜਕਾਲ ਵਿੱਚ ਸਿੱਖਾਂ ਦਾ ਭਵਿੱਖ ਕੀ ਹੈਗਾ, ਸਿੱਖਾਂ ਪ੍ਰਤੀ ਬੀਜੇਪੀ ਦੀ ਸੋਚ ਕੀ ਹੈ। ਸੋ ਸਭ ਨੂੰ ਬੇਨਤੀ ਹੈ ਭਾਈ, ਵੀਡੀਓ ਵੱਧ ਤੋਂ ਸ਼ੇਅਰ ਕਰੋ, ਦੱਸੋ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਸ ਤਰ੍ਹਾਂ ਗੁਰਦੁਆਰੇ ਦੇ ਹਮਲੇ ਜਾਰੀ ਹੈ। ਤਾਜ਼ੀ ਉਦਾਹਰਨ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਤੁਰੰਤ ਇਹਦੇ ਬਾਰੇ ਐਕਸ਼ਨ ਲਓ, ਲਾਮਬੰਦ ਹੋ, ਜਲਦੀ ਐਕਸ਼ਨ ਪ੍ਰੋਗਰਾਮ ਦੀ ਕੇ ਜਿੱਥੇ ਸਰਕਾਰ ਦੀ ਨੱਕ 'ਚ ਨਕੇਲ ਪਾਈ ਜਾਊਗੀ, ਉੱਥੇ ਬੀਜੇਪੀ ਦੇ ਧਾੜਵੀਆਂ ਗੁੰਡਿਆਂ ਤੋਂ ਗੁਰਦੁਆਰਾ ਆਜ਼ਾਦ ਕਰਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
गुरुद्वारा मेहताबगढ़ साहब मंडी गोलू गोलूवाला राजस्थान में बीबी हरमीत कौर है जो उसने गुरुद्वारा साहब पे कब्जा किया हुआ है। वहाँ जो गुरुद्वारा साहब की अकाल श्री अकाल तख्त साहब की किसी तरह मान मर्यादा का पालन नहीं हो रहा, जिससे पूरे जो सिख समुदाय है उनके मनों में रोष है। बीबी के द्वारा अगर सिख संगत के सिख संगत के द्वारा जब बीबी को इस बात के लिए बीबी का विरोध किया गया तो बीबी ने उन सभी लोगों के विरोध में खड़ी हो गई और गुरु घर में किसी को घुसने नहीं दिया जा रहा, गुरु घर का गेट बंद कर रखा है। इस तरह पूरी जो सिख संगत है वो उसी के रोष में गुरुद्वारा साहब के आगे बैठी अपना नाम सिमरन कर रही है।
अभी क्या मांग है आपकी?
अभी मांग हमारी यही है कि जी जो गुरुद्वारा साहब है वो गांव का बना हुआ गुरुद्वारा है, जिसे गांव की जो लोकल सिख संगत है और गांव के अदर समाज के सहयोग से बनाया गया है। इसलिए इस गुरुद्वारा साहब में जो गांव की कमेटी बनी हुई है वो कमेटी ही इस गुरुद्वारा साहब की देख रेख करे, क्योंकि बीबी के द्वारा पिछले जितने सालों से बीबी काबिज है, गुरुद्वारे का जो भी पैसा है उसको अपने पर्सनली कार्यों के लिए यूज किया जाता है, उसके गुरुद्वारा के विकास के कार्य में नहीं लगाया जाता। इसलिए यहाँ की सिख संगत की और जो गाँव के सर्व समाज की मांग है कि जो गाँव की सिख कमेटी है वो कमेटी काम करे और अपने हिसाब से यहाँ ग्रंथी लगाए। लेकिन बीबी इस बात को न मानते हुए गुरुद्वारे पे कब्जा किए हुए है। अभी भी इस गुरुद्वारा साहब के दोनों गेट बीबी ने अंदर से बंद करके और हथियारबंद आदमियों को अंदर बिठा रखा है।
बीबी हरमीत कौर ने भी कोई अपनी कमेटी बना रखी है?
बीबी, मैं आपको बता देना चाहता हूं कि क्योंकि बीबी हरमीत कौर के द्वारा जो कमेटी बनाई गई है वो किसी आज से पहले कभी अस्तित्व में नहीं थी, उस कमेटी का कहीं भी कोई रिकॉर्ड नहीं है। बीबी को जब पता चला, क्योंकि सभी जगह सभी गुरुद्वारों में कमेटियां काम कर रही हैं, बीबी को जब इस बात का पता चला कि इन लोगों के पास कमेटी है और कमेटी ही काम करेगी, तो बीबी ने आनन फानन के अंदर उस कमेटी के अंदर चार पांच लोग तो अमर सिंह वाला गांव के हैं, चार पांच गांव है जो खरलियां गांव के हैं, और उसके अलावा जो चार पांच व्यक्ति अपने ननिहाल परिवार के हैं, उन लोगों को मिलाकर एक कमेटी बनाकर प्रशासन को दिखाई है, जबकि वो कमेटी किसी भी तरह वैध नहीं है।
अभी आगे क्या रणनीति है?
आगे हमारी रणनीति यही है जी, हम तो सिख संगत हैं और हम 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 कोई ऐसा तो चाहते नहीं कि हम कोई ऐसा गुरु घर पे अटैक करें या गुरु घर पे जाएं जो बीबी जैसा माहौल बना रही है। आप लोगों के माध्यम से एक बात मैं बता देना चाहता हूँ कि बीबी पिछले दिनों ये बीबी और एक है इनका कोई साथी है टिम्मा, जिन लोगों का काम है सिर्फ सांप्रदायिक दंगे भड़काना, वो लोग पोस्ट पे पोस्टें डाल रहे हैं कि ये जो काम है ये भाजपा और आर एस एस करा रही है। अब आपके माध्यम से मैं दिखा देना चाहता हूं कि जो सामने बैठी सिख संगत है, ये आपको आर एस एस लगती है या कुछ सिख संगत लग रही है, लेकिन इन लोगों के द्वारा यही चीज़ चाहते हैं कि ये दंगे भड़कें और हम ये चाहते हैं, लेकिन जो सिख संगत है वो बैठी अपना नाम सिमरन कर रही है। जब तक हमारा मसला नहीं हल होगा, हम यहीं बैठेंगे।
ਚਾਰ ਅਕਤੂਬਰ ਦਿਨ ਸ਼ਨੀਵਾਰ ਨੂੰ ਇੱਕ ਬੜੇ ਭੈੜੇ ਮਨਸੂਬੇ ਲੈ ਕੇ ਬੀਜੇਪੀ ਤੇ ਸੰਘ ਵੱਲੋਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ 'ਤੇ ਹਮਲਾ ਕੀਤਾ ਜਾਊਗਾ। ਤਜਾਰਾ ਵਾਲੀ ਸੋਚ ਕਿ ਗੁਰਦੁਆਰੇ ਨੇਸਤੋ ਨਾਬੂਦ ਕਰ ਦਾਂਗੇ, ਉਹਦੇ ਤਹਿਤ ਇਹ ਹਮਲਾ ਚਾਰ ਅਕਤੂਬਰ ਦਿਨ ਸ਼ਨੀਵਾਰ ਨੂੰ ਹੋਊਗਾ। ਇਹ ਸਾਰੀ ਗੱਲਬਾਤ ਦੇ ਬਾਬਤ ਬੀਬੀ ਹਰਮੀਤ ਕੌਰ ਖਾਲਸਾ, ਜੋ ਮੰਡੀ ਗੋਲੂ ਵਾਲੇ ਗੁਰਦੁਆਰਾ ਸਾਹਿਬ ਦੀ ਮੁੱਖ ਸੇਵਾਦਾਰ ਹੈ, ਉਹਨੇ ਇੱਕ ਮੇਲ ਪਾਈ ਹੈ ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਰਾਜਸਥਾਨ ਸਰਕਾਰ ਦੇ ਸੀਐਮ ਨੂੰ, ਚੀਫ ਜਸਟਿਸ ਸੁਪਰੀਮ ਕੋਰਟ ਨੂੰ, ਚੀਫ ਜਸਟਿਸ ਹਾਈ ਕੋਰਟ ਨੂੰ, ਮਹਿਲਾ ਆਯੋਗ ਨੂੰ ਤੇ ਮੀਡੀਆ ਨੂੰ। ਉਹਨੇ ਇਹ ਗੱਲ ਦਾ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਜਿਸ ਤਰ੍ਹਾਂ ਪਹਿਲਾਂ ਮੰਦਿਰ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਰਦੇ ਹੋਏ ਗੁਰਦੁਆਰੇ ਹਮਲਾ ਕੀਤਾ, ਉਹ ਚਾਲ ਇਹਨਾਂ ਨੂੰ ਬੜੀ ਪੁੱਠੀ ਪਈ, ਕਿਉਂਕਿ ਜਿਸ ਤਰ੍ਹਾਂ ਮੰਦਿਰ ਤੋਂ ਜਾਣਾ ਇੱਕ ਧਾਰਮਿਕ ਸੁਹਾਰਦ ਨੂੰ ਲਾਂਬੂ ਲਾਉਣ ਵਾਲੀ ਗੱਲ ਸੀਗੀ, ਉਹ ਇਹਨਾਂ ਦੇ ਮਨਸੂਬੇ ਫੇਲ ਹੋ ਗਏ ਤੇ ਉਹਦੇ ਵਿੱਚ ਬੀਜੇਪੀ ਨੂੰ ਸ਼ਰਮਿੰਦਗੀ ਵੀ ਬਹੁਤ ਹੋਈ। ਹੁਣ ਇਹਨਾਂ ਨੇ ਰੂਪਰੇਖਾ ਚੇਂਜ ਕਰ ਲਈ। ਹੁਣ ਕੀ ਹੈ, ਜੋ ਬੀਬੀ ਹਰਮੀਤ ਕੌਰ ਨੇ ਮੇਲ ਵਿੱਚ ਲਿਖਿਆ ਹੈ ਕਿ ਇਹਨਾਂ ਨੇ ਨਕਲੀ ਸਿੱਖ ਤੇ ਨਕਲੀ ਨਿਹੰਗ ਤਿਆਰ ਕੀਤੇ ਹੈ, ਤਾਂ ਕਿ ਨਕਲੀ ਸਿੱਖ ਤੇ ਨਕਲੀ ਨਿਹੰਗ ਅੱਗੇ ਕਰਕੇ ਗੁਰਦੁਆਰਾ ਹਮਲਾ ਕੀਤਾ ਜਾਵੇ, ਕਿਉਂਕਿ ਇਹਦੇ ਸਾਰੇ ਪੁਖਤਾ ਸਬੂਤ ਜਿਹੜੇ ਪਹਿਲਾਂ ਜਦੋਂ ਹਮਲਾ ਹੋਇਆ ਸੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ, ਜਿਹੜੇ ਲੋਕ ਉਸ ਹਮਲੇ ਸ਼ਾਮਲ ਸੀਗੇ, ਉਹ ਉਸ ਤੋਂ ਪਹਿਲਾਂ ਇੱਕ ਜਿੱਤੇ ਹੋਏ ਐਮਐਲਏ ਬੀਜੇਪੀ ਦੇ, ਇੱਕ ਹਾਰੇ ਐਮਐਲਏ ਦਰਬਾਰ 'ਚ ਬੈਠੇ ਸੀਗੇ। ਉਹਦੀਆਂ ਫੋਟੋਆਂ, ਉਹਦੀ ਵੀਡੀਓ ਸਾਰੀਆਂ ਸਿੱਖ ਜਥੇਬੰਦੀ ਕੋਲ ਪਹੁੰਚ ਚੁੱਕੀ ਹੈ। ਹੁਣ ਵੀ ਇੱਕ ਜਿੱਤਿਆ ਤੇ ਹਾਰਿਆ ਐਮਐਲਏ ਜ਼ੋਰ ਲਾ ਰਿਹਾ ਹੈ ਕਿ ਕਿਸੇ ਤਰੀਕੇ ਸਿੱਖਾਂ ਦੀ ਬੁਲੰਦ ਆਵਾਜ਼ ਨੂੰ ਇਸ ਸਥਾਨ ਤੋਂ ਬੰਦ ਕੀਤਾ ਜਾਵੇ। ਇਹ ਮਨਸੂਬੇ ਲੈ ਕੇ ਇਹਨਾਂ ਨੇ ਚਾਰ ਤਰੀਕ ਨੂੰ ਹਮਲਾ ਕਰਨਾ ਹੈ, ਜਿਹਦੇ ਬਾਰੇ ਅਸੀਂ ਵੀ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਹੈ, ਇਸ ਵੀਡੀਓ ਰਾਹੀਂ ਵੀ ਦੱਸ ਰਹੇ ਹਾਂ, ਕਿਉਂਕਿ ਜੇ ਹਮਲਾ ਹੋਇਆ ਉਹਦੇ ਨਤੀਜੇ ਬੜੇ ਘਾਤਕ ਨਿਕਲਣਗੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਭ ਤੋਂ ਪਹਿਲਾਂ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਹੈ। ਇਸ ਕਰਕੇ ਜੋ ਸਿੰਘਾਂ ਨੇ, ਬੀਬੀ ਹਰਮੀਤ ਕੌਰ ਨੇ ਰੂਪਰੇਖਾ ਲਿਖੀ ਹੈ ਕਿ ਹਮਲੇ ਦੀ ਸੂਰਤ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਸੁਖਾਸਨ ਕਰਕੇ ਸੱਚਖੰਡ ਬਿਰਾਜਮਾਨ ਕੀਤਾ ਜਾਊਗਾ ਤੇ ਫਿਰ ਸਿੱਖ ਜਥੇਬੰਦੀਆਂ ਮੋਰਚਾ ਲਾਉਣਗੀਆਂ।
ਮੈਂ ਇੱਕ ਸਪਸ਼ਟ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਆਦੇਸ਼ ਆ ਚੁੱਕਿਆ ਹੈ ਕਿ ਜੇ ਕਿਸੇ ਨੂੰ ਦਿੱਕਤ ਹੈ, ਕੋਈ ਸ਼ਿਕਾਇਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤੁਸੀਂ ਦਰਜ ਕਰਾ ਸਕਦੇ ਹੋ। ਉਹ ਸ਼ਿਕਾਇਤ ਉੱਥੇ ਪਹੁੰਚ ਵੀ ਗਈ ਹੈ, ਬੀਬੀ ਹਰਮੀਤ ਕੌਰ ਨੇ ਵੀ ਉੱਥੇ ਆਪਣੀ ਸ਼ਿਕਾਇਤ ਭੇਜ ਦਿੱਤੀ ਹੈ। ਪਰ ਇਹ ਲੋਕ ਕਹਿੰਦੇ ਵੀ ਅਸੀਂ ਨਾ ਤਾਂ ਅਕਾਲ ਤਖਤ ਸਾਹਿਬ ਮੰਨਦੇ ਹਾਂ, ਨਾ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਮੰਨਦੇ ਹਾਂ, ਨਾ ਅਸੀਂ ਐਸਜੀਪੀਸੀ ਮੰਨਦੇ ਹਾਂ। ਸਾਡੀ ਸੈਂਟਰ ਸਰਕਾਰ ਹੈ, ਸਾਡੀ ਸਟੇਟ ਸਰਕਾਰ ਹੈ ਤੇ ਜਿਹੜਾ ਸਾਡਾ ਹਿੰਦੂ ਰਾਸ਼ਟਰ ਸੁਪਨਾ ਹੈ, ਅਸੀਂ ਉਸ ਦੇ ਮੁਤਾਬਕ ਆਪਣਾ ਕੰਮ ਕਰਾਂਗੇ। ਤੇ ਸਿੱਖਾਂ ਨੂੰ ਇਹ ਗੱਲ ਗਵਾਰਾ ਨਹੀਂ ਹੈ ਕਿ ਕੋਈ ਚੜ੍ਹ ਕੇ ਆਵੇ ਗੁਰਦੁਆਰਾ ਸਾਹਿਬ ਤੇ। ਤੇ ਬੀਬੀ ਹਰਮੀਤ ਕੌਰ ਨੇ ਉਸ ਮੇਲ ਵਿੱਚ ਇੱਕ ਬੜਾ ਸਪਸ਼ਟ ਲਿਖਿਆ ਹੈ ਕਿ ਸਾਡੀ ਸਿੱਖੀ ਪਰੰਪਰਾ, ਸਾਡੀ ਰਵਾਇਤ ਹੈ ਕਿ ਨਿਵ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ ਉਹ ਮਿਲੂਗੀ। ਹੁਣ ਭਾਵੇਂ ਕੋਈ ਨਕਲੀ ਨਿਹੰਗ ਆਣ, ਭਾਵੇਂ ਪੱਗਾਂ 'ਚ ਸਿਰ ਵਸਾਉਣ ਵਾਲੇ ਸਿੱਖ ਆਣ, ਉੱਥੇ ਜੇ ਕਿਸੇ ਹਮਲਾ ਕੀਤਾ ਉਹਦੇ ਨਤੀਜੇ ਬੜੇ ਘਾਤਕ ਹੋਣਗੇ। ਮੈਂ ਸਪਸ਼ਟ ਕਰਦਾ, ਬੀਬੀ ਉਸ ਸਥਾਨ ਤੋਂ ਆਦੇਸ਼ ਐਸਜੀਪੀਸੀ ਦਾ, ਤਖਤ ਸਾਹਿਬ ਦਾ ਆਦੇਸ਼ ਹੈ, ਨਹੀਂ ਨਿਕਲੇਗੀ। ਉਹਦੀ ਲਾਸ਼ ਹੀ ਬਾਹਰ ਨਿਕਲ ਸਕਦੀ ਹੈ। ਜੇ ਉਹ ਮਰ ਗਈ ਤੇ ਤੁਸੀਂ ਪਹਿਲਾਂ ਮਰੋਗੇ ਵੀਹ ਵੀਹ ਸਾਲ ਵਾਸਤੇ, ਜੇ ਤੁਸੀਂ ਮਰ ਗਏ ਫਿਰ ਵੀ ਮਰੇ ਹੋ। ਇਸ ਕਰਕੇ ਇਹ ਮਨਸੂਬੇ ਤਿਆਗ ਦਿਓ। ਮੈਂ ਸਿਟਿੰਗ ਐਮ ਜਿਹੜੇ ਐਮ ਐਲ ਏ ਤੇ ਬੀਜੇਪੀ ਦੇ ਬੰਦੇ ਦੱਸਦਾ, ਇਹ ਲਾਂਬੂ ਲੱਗ ਗਿਆ ਨਾ, ਇਹਦਾ ਸੇਕ ਬਹੁਤ ਦੂਰ ਤੱਕ ਜਾਊਗਾ। ਪਰਿਵਾਰਾਂ ਦੇ ਪਰਿਵਾਰ ਦੇ ਪਿਛੋਕੜ ਨਿਕਲਣਗੇ ਇਹਦੇ ਵਿੱਚ ਤੇ ਸਾਰੀ ਉਮਰ ਦਾ ਕਲੰਕ ਤੁਹਾਡੇ ਮੱਥੇ ਲੱਗੂਗਾ ਜੇ ਕਿਸੇ ਨੇ ਭੈੜੇ ਮਨਸੂਬਿਆਂ ਨਾਲੇ ਗੁਰਦੁਆਰਾ ਮਹਿਤਾਬਗੜ੍ਹ ਤੇ ਅਟੈਕ ਕੀਤਾ। ਹਰ ਬੰਨੇ ਇਹਦਾ ਸੇਕ ਜਾਊਗਾ। ਸੋ ਜਿੱਥੇ ਬੀਬੀ ਹਰਮੀਤ ਕੌਰ ਨੇ ਸਾਰਿਆਂ ਨੂੰ ਮੇਲ ਪਾ ਕੇ ਜਿਹੜੀ ਸਥਿਤੀ ਤੋਂ ਜਾਣੂ ਕਰਾਤਾ, ਮੈਂ ਵੀ ਐਸਜੀਪੀਸੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਣ ਨਾਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਟੇਟ ਗੌਰਮੈਂਟ ਨੂੰ, ਸੀਐਮ ਭਜਨ ਲਾਲ ਨੂੰ, ਸਭ ਨੂੰ ਪਹਿਲਾਂ ਇਨਵੋਲਵ ਕਰ ਰਹੇ ਹਾਂ ਕਿ ਜੇ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਜੇ ਕਿਸੇ ਸੰਘ ਨੇ, ਬੀਜੇਪੀ ਨੇ, ਗੈਰ ਸਿੱਖ ਨੇ ਜਾਂ ਨਕਲੀ ਸਿੱਖਾਂ ਨਿਹੰਗਾਂ ਨੇ ਗੁਰਦੁਆਰਾ ਸਾਹਿਬ ਅਟੈਕ ਕੀਤਾ, ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ। ਇਸੇ ਕਰਕੇ ਅਸੀਂ ਹਾਈ ਕੋਰਟ ਦੇ ਚੀਫ ਜਸਟਿਸ, ਸੁਪਰੀਮ ਕੋਰਟ ਦੇ ਚੀਫ ਜਸਟਿਸ ਤੱਕ ਨੂੰ ਮੇਲ ਪਾ ਕੇ ਸੂਚਨਾ ਦੇ ਚੁੱਕੇ ਹਾਂ। ਰੱਬ ਮਿਹਰ ਕਰੇ ਇਹਨਾਂ ਨੂੰ ਸੁਮੱਤ ਮਿਲੇ ਤੇ ਆਪਣੇ ਮਨਸੂਬੇ ਤਿਆਗਣ, ਨਹੀਂ ਤਾਂ ਜੋ ਤੁਧ ਭਾਵੇ ਨਾਨਕਾ ਸਾਈ ਗੱਲ ਚੰਗੀ। ਗੁਰੂ ਸਾਹਿਬ ਦੇ ਸਤਿਕਾਰ ਵਾਸਤੇ, ਰਾਖੀ ਵਾਸਤੇ ਸਿੱਖ ਕੌਮ ਲੜੇਗੀ, ਲੜੀ ਸੀ ਤੇ ਲੜਦੀ ਰਹੀ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਕਿ ਹਮਲਾ ਹੋਣ ਦੀ ਸੂਰਤ ਵਿੱਚ ਆਪਣਾ ਘਰਾਂ 'ਚੋਂ ਬਾਹਰ ਨਿਕਲੋ ਤੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ, ਰਾਖੀ ਵਾਸਤੇ ਸਾਰੇ ਕੌਮ ਲਾਮਬੰਦ ਹੋਵੇ।